ਮੋਤੀ ਭਸਮ ਪਾਈ ਹੋਈ ਆ, ਚਾਂਦੀ ਪਾਈ ਹੋਈ ਆ, ਪ੍ਰਵਾਲ ਪਿਸ਼ਟੀ ਆ, ਮੁਕਤਾ ਪਿਸ਼ਟੀ ਆ, ਲੋਹ ਭਸਮ ਆ, ਬੰਗ ਭਸਮ ਆ, ਜੜੀ ਬੂਟੀਆਂ ਵੀ ਸਾਰੀਆਂ ਆ। ਤੁਸੀਂ ਆਰਡਰ ਕਰ ਸਕਦੇ ਆ। ਵੀਰਜ ਪਤਲਾ ਆ, Timing ਘੱਟ ਵਾ, ਵੀਕਨੈਸ ਵਾ ਬਾਡੀ 'ਚ, ਜਾਂ ਸੈਕਸ ਕਰਨ ਨੂੰ ਬੰਦੇ ਦਾ ਫੀਲ ਹੀ ਨਹੀਂ ਕਰਦਾ ਹੈਗਾ, ਇੱਕ ਦਿਨ ਸੈਕਸ ਕਰ ਲਿਆ, ਹਫਤਾ ਦਸ ਦਿਨ ਬੰਦੇ ਦਾ ਮੁੜ ਕੇ ਮੂਡ ਨਹੀਂ ਕਰਦਾ, ਜਾਂ ਇੱਕ ਦਿਨ ਸੈਕਸ ਕਰਕੇ ਅਗਲੇ ਦਿਨ ਉੱਠ ਨਹੀਂ ਹੁੰਦਾ, ਵੀਕਨੈਸ ਮਹਿਸੂਸ ਹੁੰਦੀ ਆ, ਹੱਡੀਆਂ ਦੀ ਤਾਕਤ ਤੋਂ ਲੈ ਕੇ ਸੈਕਸ ਪਾਵਰ ਤੱਕ। ਇਹਦੇ ਵਿੱਚ ਅਸੀਂ ਸਪੈਸ਼ਲ ਇੱਕ ਐਸ ਪਾਵਰ ਗੋਲਡ ਦਾ ਪੈਕਟ ਦੇਈਦਾ ਆ, ਉਹਦੇ ਨਾਲ ਸਟੈਮਿਨਾ ਗੇਨ ਹੁੰਦਾ ਆ। ਜਿੱਦਾਂ ਜਿੰਨੇ ਵੀ ਅਸੀਂ ਆਰਡਰ ਵਗੈਰਾ ਭੇਜੀਦੇ ਆ, ਸਾਰੇ ਬੰਦੇ ਡਰਦੇ ਆ ਕਿ ਅਸੀਂ ਕੈਸ਼ ਔਨ ਡਿਲੀਵਰੀ ਕਦੀ ਨਹੀਂ ਕਰਦੇ। ਜਿਹੜਾ ਓਰੀਜਨਲ ਪੇਜ ਆ ਮੇਰਾ ਰਾਹੁਲ Laroiya, ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਆ ਸਾਰਾ ਰਿਕਾਰਡ ਆ, ਆ ਸਾਰਾ ਰੀਸੈਂਟ ਜਿਹੜੇ ਅਸੀਂ ਕੋਰੀਅਰ ਕਰਾਏ ਹੋਏ ਆ, ਸਾਰੀਆਂ ਪਰਚੀਆਂ ਆ, ਆ ਸਾਰੀਆਂ ਪਰਚੀਆਂ ਆ। ਸਾਡਾ ਇੰਨੇ ਸਾਲ ਤੋਂ ਐਕਸਪੀਰੀਅੰਸ ਆ। ਇਹ ਕੁਛ ਦੇਰ ਦੀਆਂ ਸਲਿੱਪਾਂ ਆ, ਟਰੈਕਿੰਗ ਸਲਿੱਪਾਂ ਸਾਰੇ ਪੰਜਾਬ ਦੀਆਂ, ਇੰਡੀਆ 'ਚ ਜਿੱਥੇ ਵੀ ਮੇਰੀ ਵੀਡੀਓ ਜਾਂਦੀ ਆ, ਕੋਰੀਅਰ ਅਸੀਂ ਪਹੁੰਚਾ ਦਈਦਾ ਆ। ਤੁਸੀਂ ਸੰਪਰਕ ਕਰ ਸਕਦੇ ਆ। ਟੌਪ ਦੀ ਦਵਾਈ ਤੇ ਟੌਪ ਦਾ ਰਿਜ਼ਲਟ, ਐਨ ਸਾਡਾ ਪੂਰਾ ਰਿਕਾਰਡ ਆ ਤੁਹਾਡੇ ਸਾਹਮਣੇ ਬੋਲਦਾ ਆ, ਐਨ ਪੂਰਾ ਟੌਪ ਦਾ ਰਿਜ਼ਲਟ ਮਿਲੂਗਾ। ਬੇਫਿਕਰ ਹੋ ਕੇ ਯੂਜ਼ ਕਰੋ। ਇੱਕੇ ਹੀ ਬ੍ਰਾਂਚ ਆ ਨਵੇਂ ਸ਼ਹਿਰ ਦੇ ਵਿੱਚ, ਉਹ ਤੁਸੀਂ ਲੋਕੇਸ਼ਨ ਓਪਨ ਕਰੋ ਜਾਂ WhatsApp ਤੇ ਪਚਾਨਵੇਂ ਨੌਂ ਦੋ ਅੱਠ ਇੱਕ ਦਸ ਇੱਕ ਇਕਵੰਜਾ, ਸਤਾਨਵੇਂ ਅੱਠ ਸੌ ਤਿੰਨ ਦਸ ਇੱਕ ਇਕਵੰਜਾ, ਇਹ ਦੋ।